ਪਾਠ ਅੱਠ, ਰੰਗ ਬਿਰੰਗੇ ਫੁੱਲ। ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਕਿਰਿਆ ਦੋ, ਫੁੱਲ ਦੇ ਵੱਖ-ਵੱਖ ਭਾਗ। ਤੇ ਇਹ ਹੈ ਇੱਕ ਫੁੱਲ ਦਾ ਚਿੱਤਰ ਅਤੇ ਇਹ ਹੈ ਇੱਕ ਅਸਲੀ ਫੁੱਲ। ਹੁਣ ਅਸੀਂ ਇਹਨਾਂ ਦੋਨਾਂ ਦੀ ਮਦਦ ਨਾਲ ਫੁੱਲ ਦੇ ਵੱਖ-ਵੱਖ ਭਾਗਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਸਭ ਤੋਂ ਪਹਿਲਾਂ ਇਹ ਛੋਟੀਆਂ-ਛੋਟੀਆਂ ਹਰੀਆਂ ਪੱਤੀਆਂ। ਇਹ ਹਰੀਆਂ ਪੱਤੀਆਂ ਫੁੱਲ ਨੂੰ ਕਲੀ ਦੇ ਰੂਪ ਵਿੱਚ ਸੁਰੱਖਿਆ ਪ੍ਰਦਾਨ ਕਰਦੀਆਂ ਹਨ। ਇਸ ਤੋਂ ਬਾਅਦ ਅਗਲਾ ਹਿੱਸਾ ਆਉਂਦਾ ਹੈ ਰੰਗਦਾਰ ਪੱਤੀਆਂ। ਇਹ ਰੰਗਦਾਰ ਪੱਤੀਆਂ ਕੀੜਿਆਂ ਨੂੰ ਫੁੱਲ ਵੱਲ ਆਕਰਸ਼ਿਤ ਕਰਨ ਦਾ ਕੰਮ ਕਰਦੀਆਂ ਹਨ। ਅਗਲਾ ਭਾਗ ਹੈ ਨਰ ਭਾਗ। ਨਰ ਭਾਗ ਫੁੱਲ ਲਈ ਪਰਾਗ ਪੈਦਾ ਕਰਦਾ ਹੈ ਤੇ ਸਭ ਤੋਂ ਅੰਦਰੂਨੀ ਭਾਗ ਹੈ ਮਾਦਾ ਭਾਗ। ਮਾਦਾ ਭਾਗ ਫੁੱਲ ਲਈ ਫਲ ਅਤੇ ਬੀਜ ਪੈਦਾ ਕਰਦਾ ਹੈ। ਸੋ ਫੁੱਲ ਦੇ ਮੁੱਖ ਭਾਗ ਹਨ ਹਰੀਆਂ ਪੱਤੀਆਂ, ਰੰਗਦਾਰ ਪੱਤੀਆਂ, ਨਰ ਭਾਗ ਅਤੇ ਮਾਦਾ ਭਾਗ। ਨਾਨਾ ਜੀ, ਮੈਂ ਫੁੱਲਾਂ ਬਾਰੇ ਹੋਰ ਜਾਣਨਾ ਹੈ। ਸੁਖਮਨ ਜਿਵੇਂ ਘਰ ਜਾਣਾ ਹੀ ਨਹੀਂ ਚਾਹੁੰਦੀ ਸੀ। ਪੁੱਤਰ, ਬਾਕੀ ਕੁਝ ਤੇਰੇ ਮੰਮੀ ਜੀ ਹੀ ਦੱਸਣਗੇ, ਪਾਪਾ ਜੀ ਨੇ ਕਿਹਾ। ਤੇ ਸੁਖਮਨ ਸਾਰੇ ਫੁੱਲ ਲੈ ਕੇ ਆਪਣੀ ਮੰਮੀ ਕੋਲ ਗਈ ਅਤੇ ਸੁਖਮਨ ਅਤੇ ਉਸ ਦੀ ਮੰਮੀ ਨੇ ਇੱਕ ਖੇਡ ਖੇਡੀ। ਇਸ ਖੇਡ ਵਿੱਚ ਅਸੀਂ ਵੱਖ-ਵੱਖ ਫੁੱਲਾਂ ਦੇ ਨਾਮ, ਫੁੱਲ ਦਾ ਰੰਗ ਅਤੇ ਫੁੱਲ ਦੀਆਂ ਪੱਤੀਆਂ ਦੀ ਗਿਣਤੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਤੇ ਸਾਡਾ ਪਹਿਲਾ ਫੁੱਲ ਹੈ ਸਦਾ ਬਹਾਰ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਦਾ ਰੰਗ ਗੁਲਾਬੀ ਹੈ ਅਤੇ ਇਸ ਦੀਆਂ ਪੱਤੀਆਂ ਦੀ ਗਿਣਤੀ ਪੰਜ ਹੈ। ਸੋ ਫੁੱਲ ਦਾ ਨਾਮ ਸਦਾਬਹਾਰ, ਫੁੱਲ ਦਾ ਰੰਗ ਗੁਲਾਬੀ ਅਤੇ ਫੁੱਲ ਦੀਆਂ ਪੱਤੀਆਂ ਦੀ ਗਿਣਤੀ ਪੰਜ ਹੈ। ਤੇ ਸਾਡਾ ਅਗਲਾ ਫੁੱਲ ਹੈ ਤੁਹਾਡਾ ਸਭ ਦਾ ਮਨਪਸੰਦ ਗੁਲਾਬ। ਗੁਲਾਬ ਦਾ ਰੰਗ ਗੁਲਾਬੀ ਹੈ ਅਤੇ ਇਸ ਦੀਆਂ ਪੱਤੀਆਂ ਬਹੁਤ ਸਾਰੀਆਂ ਹਨ। ਸੋ ਇਸ ਫੁੱਲ ਦਾ ਨਾਮ ਹੈ ਗੁਲਾਬ, ਫੁੱਲ ਦਾ ਰੰਗ ਹੈ ਗੁਲਾਬੀ ਅਤੇ ਇਸ ਦੀਆਂ ਪੱਤੀਆਂ ਦੀ ਗਿਣਤੀ ਹੈ ਬਹੁਤ ਸਾਰੀਆਂ। ਤੇ ਸਾਡਾ ਤੀਸਰਾ ਫੁੱਲ ਹੈ ਨਿੰਬੂ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਫੁੱਲ ਦਾ ਰੰਗ ਹੈ ਚਿੱਟਾ ਅਤੇ ਇਸ ਦੀ ਪੱਤੀਆਂ ਦੀ ਗਿਣਤੀ ਹੈ ਪੰਜ। ਸੋ ਫੁੱਲ ਦਾ ਨਾਮ ਨਿੰਬੂ, ਫੁੱਲ ਦਾ ਰੰਗ ਚਿੱਟਾ ਅਤੇ ਫੁੱਲ ਦੀਆਂ ਪੱਤੀਆਂ ਦੀ ਗਿਣਤੀ ਪੰਜ। ਤੁਹਾਡਾ ਘਰ ਦਾ ਕੰਮ ਹੈ, ਫੁੱਲ ਦਾ ਚਿੱਤਰ ਕਾਪੀ ਤੇ ਬਣਾਓ ਅਤੇ ਘਰ ਵਿੱਚ ਲੱਗੇ ਇੱਕ ਫੁੱਲ ਦਾ ਨਾਮ, ਰੰਗ ਅਤੇ ਪੱਤੀਆਂ ਦੀ ਗਿਣਤੀ ਕਾਪੀ ਤੇ ਨੋਟ ਕਰੋ।